ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਓਂਕਾਰ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਆ ਤੇ ਕੋਈ ਸੱਜਰ ਸੂਈ ਆ। ਤੇ ਗੱਲਬਾਤ ਹੁਣ ਕਰਦੇ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਤੇ ਬਾਕੀ ਜਦੋਂ ਵੀ ਆਈਦਾ ਵਾ, ਸੋਹਣੇ ਪਸ਼ੂ ਹੁੰਦੇ ਆ ਵੀਰ ਜੀ ਉਹਨਾਂ ਕੋਲ, ਤੇ ਜ਼ਿਆਦਾਤਰ ਸੂਈਆਂ ਹੀ ਹੁੰਦੀਆਂ ਵਾ। ਤੇ ਚੰਗੀਆਂ ਸੋਹਣੀਆਂ ਝੋਟੀਆਂ ਵੀਰ ਜੀ ਹੋਣੀ ਲਿਆਉਂਦੇ ਆ, ਚੰਗੇ ਕੱਦ ਕਾਠ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਮਾਲ ਬਹੁਤ ਵਧੀਆ ਜੀ, ਕੰਮ ਚੱਲਣ ਡਿਆ।
ਠੀਕ ਆ।
ਹਾਂਜੀ ਹਾਂਜੀ, ਮਾਲ ਮਿਲ ਜਾਂਦਾ।
ਤੇ ਅੱਜ ਵੀ ਤੋਕੜ ਗੱਭਣ ਹੈਗੀ ਕੋਈ ਫਿਰ?
ਹਾਂ, ਤੋਕੜ ਗੱਭਣ ਝੋਟੀ ਬਹੁਤ ਸਿਰੇ ਦੀ ਆਪਣੇ ਕੋਲ ਜੀ, ਚੰਗੀ ਹੈ ਜੀ।
ਠੀਕ ਹੈ। ਤੇ ਅੱਜ ਕੱਟੀ ਨਹੀਂ ਲੱਭੀ ਹੈ ਨਾ?
ਕੱਟੀਆਂ ਹੈਗੀਆਂ ਸੀ ਜੀ, ਦੇਤੀਆਂ।
ਅੱਛਾ, ਉਹ ਦੇਤੀਆਂ ਵਾ।
ਹਾਂ ਹਾਂ।
ਹੁਣ ਤਾਂ ਪਹਿਲਾਂ ਹੀ ਚਲ ਗਈਆਂ ਵਾ।
ਹਾਂਜੀ ਹਾਂਜੀ, ਉਹ ਕੱਲ ਕਿ ਇੱਕ ਵੇਗੀ ਸੀ, ਪਰਸੋਂ ਵੇਗੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਇੱਕ ਸੱਜਰ ਝੋਟੀ ਵੀ ਫਿਰ ਕੱਟੀਆਂ ਦੇ ਰੇਟ 'ਚ ਹੀ ਦੇ ਦੇਣੀ ਆ?
ਜਮਾਂ ਮੁਫਤ ਦੇ ਭਾਅ ਦੇਵਾਂਗੇ ਜੀ। ਹਾਂਜੀ ਹਾਂਜੀ।
ਅੱਛਾ, ਕੋਈ ਵੀਡੀਓ ਵੇਖੇ ਪੂਰੀ ਹੈ ਨਾ, ਐਂਡ ਤੇ ਵਿਖਾਵਾਂਗੇ ਵੀ।
ਹਾਂ, ਪੂਰੀ ਵੀਡੀਓ ਵੇਖੋ ਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਹਾਂਜੀ ਹਾਂਜੀ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ 9779283441, 9779283441।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰੀਏ।
ਹਾਂਜੀ ਹਾਂਜੀ। ਇਹ ਜਿਹੜੀ ਆ ਜੀ ਦੂਸਰੇ ਸੂਆ ਵਾ।
ਅੱਛਾ,
ਤੇ ਹਰਪ੍ਰੀਤ ਜੀ, ਝੋਟੀ ਦਾ ਕੱਦ ਕਾਠ ਕੋਈ ਵੇਖ ਲੈ ਆਪ ਹੀ, ਬਹੁਤ ਜ਼ਿਆਦਾ ਚੰਗੀ ਆ। ਆ ਜੀ ਬੱਚਾ ਵਾ, ਕੱਟਾ ਜੇ ਮਗਰ।
ਮਗਰ ਕੀ ਜੇ? ਕੱਟਾ ਤਾਜ਼ੇ ਨਾੜੂ ਤੇ ਆ।
ਹਾਂਜੀ ਹਾਂਜੀ।
ਤੇ ਚੰਗੀ ਜਵਾਨ ਝੋਟੀ ਆ ਜਿਹੜੀ।
ਤੇ ਝੋਟੀ ਆਪਣੇ ਕੋਲ ਹਾਂ ਕੱਲ ਹੀ ਆਈ ਆ।
ਅੱਛਾ,
ਥਣ ਲੇਵੇ ਦੀ ਕੁਆਲਿਟੀ ਵਿਖਾ ਲਓ, ਚਵਾਈ ਬਹੁਤ ਜ਼ਿਆਦਾ ਚੰਗੀ, ਵੱਡੀ ਝੋਟੀ ਆ।
ਠੀਕ ਆ।
ਤੇ ਜਾਇਜ਼ ਕੀਮਤ ਤੇ, ਬਿਲਕੁਲ ਨਾਰਮਲ ਕੀਮਤ ਤੇ ਦੇਵਾਂਗੇ ਜੀ।
ਅਜੇ ਤੇ ਬੋਲਾ ਹੀ ਹੋਣਾ ਜਿਹਦੇ ਕੋਲ।
ਬੋਲਾ ਹੀ ਆ ਜੀ, ਝੋਟੀ ਦੁੱਧ 14-15 ਕਿਲੋ ਭਰਨ ਵਾਲੀ ਆ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਦੂਸਰਾ ਸੂਆ ਜਿਹੜਾ ਕਹਿੰਦੇ ਵੀ ਸੂਈ ਆ।
ਵਿਖਾ ਲਓ ਜੀ ਸਿੰਘ ਸੁੰਗ ਇੱਕ ਵਾਰ। ਬਹੁਤ ਜ਼ਿਆਦਾ ਝੋਟੀ ਚੰਗੀ,
ਹਾਂ, ਦੇਖ ਸਕਦੇ ਜੇ, ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ।
ਬਹੁਤ ਜ਼ਿਆਦਾ ਝੋਟੀ ਚੰਗੀ ਹੈ ਜੀ। ਐ ਕਾਲੀ ਸ਼ਾਹ ਰੰਗ, ਜੈਡ ਬਲੈਕ ਹੈ ਜੀ।
ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ ਥੋੜੀ ਤੋਰ ਤੇ।
ਲਓ ਜੀ ਲਓ।
ਆ ਜਾਓ, ਘੁਮਾ ਲਿਓ। ਬਾਕੀ ਇਹੋ ਜਿਹੀਆਂ ਝੋਟੀਆਂ ਜਿਹੜੀਆਂ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ ਤੇ ਗਾਂਹ ਵੀ ਰਕਮ ਲੱਗ ਕੇ ਹੀ ਜਾਂਦੀਆਂ ਵਾ, ਕਿਉਂਕਿ ਜਿਹੜੇ ਵੀਰਾਂ ਨੇ ਸਾਂਭੀਆਂ ਹੁੰਦੀਆਂ ਵਾ ਉਹਨਾਂ ਨੇ ਵੀ ਚੰਗੀ ਸੇਵਾ ਕੀਤੀ ਹੁੰਦੀ।
ਹਾਂਜੀ ਹਾਂਜੀ। ਬਸ ਬਸ। ਇਹ ਨਹੀਂ ਆਪਣੇ ਕੋਲ ਜੀ ਉਧਰ ਵਾਲੀਆਂ ਲੋਕਲ ਨਹੀਂ ਹੈਗੀਆਂ ਜੀ। ਨਾਲੇ
ਥੋੜਾ ਡਰਦੀ ਆ।
ਤੁਹਾਡੇ ਆਹ ਬੱਚਾ ਜੀ ਇਹਦਾ, ਆਹ ਵੇਖੋ ਜੀ। ਕੋਈ ਸੀਲ ਸਲਾਗ ਪੂਰੀ ਔਲ ਕੋਈ ਨਹੀਂ।
ਆਹ ਕੱਟਾ ਹੈ। ਚਲੋ ਬੰਦ।
ਤੇ ਬਾਕੀ ਅਜੇ ਟਾਈਮ ਵੀ ਸਵੇਰ ਦਾ ਹੀ ਆ। ਫੋਨ ਤੇ ਵੀਰ ਜੀ ਟਾਈਮ ਦਿਖਾ ਦਈਏ ਇੱਕ ਵਾਰੀ?
ਹਾਂਜੀ ਹਾਂਜੀ, ਟਾਈਮ ਜੀ ਮਤਲਬ ਹੋਇਆ ਹੋਊਗਾ ਆਪਾਂ 10:39 ਜੀ।
ਆਹ ਦੇਖ ਸਕਦੇ ਜੀ, 10:45 ਦਾ ਟਾਈਮ ਹੋਇਆ ਵਾ ਜਿਹੜਾ।
ਤੇ ਵੇਖੋ ਜੀ ਥਣ ਲੇਵੇ ਦੀ ਕੁਆਲਿਟੀ।
ਉਸ ਹਿਸਾਬ ਨਾਲ ਕੋਈ ਵੀਰ ਹਵਾਨੇ ਦਾ ਅੰਦਾਜ਼ਾ ਲਾਵੇ।
ਬਾਕੀ ਜਮਾ ਤਾਜ਼ੀ ਆ ਜੀ।
ਤੇ ਕਿੰਨਾ ਫਿਰ ਵੀਰ ਜੀ ਹੁਣ ਬੋਲਾ ਜੀ ਇਹਦੇ ਕੋਲ?
ਝੋਟੀ ਤਾਂ ਬਹੁਤ ਜ਼ਿਆਦਾ ਚੰਗੀ ਆ ਜੀ। ਬੋਲਾ ਇਹਦੇ ਕੋਲ 9, 8-9 ਕਿਲੋ ਹੁਣ ਵੀ ਹੋਊਗਾ ਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਜੀ ਮੇਰੇ ਖਿਆਲ ਨਾਲ ਤਾਂ ਕੋਈ 12-13 ਦੀ ਤਾਂ ਗਾਰੰਟੀ ਤਾਂ ਹੈਗੇ ਚੱਲ ਜੀ।
ਅੱਛਾ।
ਅਵਲ ਤਾਂ 14-15 ਹੀ ਦੇਣਾ ਚਾਹੀਦਾ ਜਿਸ ਹਿਸਾਬ ਦੀ ਜਾਤ ਨਸਲ ਆ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਝੋਟੀ ਦਾ ਤਾਂ ਕੋਈ ਮੁੱਲ ਨਹੀਂ ਆ, ਉਹਦਾ ਟਿਕਾਣਾ ਹੀ ਨਹੀਂ ਹੁੰਦਾ ਜੀ।
ਠੀਕ ਆ।
ਮੁੱਲ ਤੇ ਇੱਕ ਵੀਹ ਵੀ ਕਰ ਲਈਏ ਜਾਇਜ਼ ਆ।
ਹਾਂਜੀ।
ਬਾਕੀ ਜੋ ਤੁਸੀਂ ਕਹਿ ਦੋਗੇ ਨਾਰਮਲ ਕੀਮਤ ਪਾਉਣੀ ਆ।
ਕਰ ਦਿਓ ਜਾਇਜ਼ ਜਿਹਾ ਫਿਰ।
ਇੱਕ ਪੰਜ ਦੀ ਦੇ ਦਈਏ।
ਹੋਰ ਕਰ ਦਈਏ ਛੋਟ ਛਾੜ।
ਜੋ ਕਹੋਗੇ ਜੀ।
ਪੂਰੇ ਦੀ ਦੇ ਦਈਏ?
ਦੋ ਵਿੱਚ ਹੋਰ ਛੱਡ ਦਾਂਗੇ।
ਅੱਛਾ।
ਬਸ ਜਮਾਂ ਜਾਇਜ਼ ਕੀਮਤ ਕਰ ਦਿੰਦੇ ਆਪਾਂ।
98,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਹਾਂ, ਵੇਖ ਲਓ ਤੁਸੀਂ, ਝੋਟੀ ਦਾ ਕੋਈ ਅੰਤ ਨਹੀਂ ਹੈ ਜੀ।
ਬਾਕੀ ਸੋਹਣੀ ਝੋਟੀ ਆ।
ਆਹ ਵੇਖੋ ਬਿੰਦੀਆਂ ਵਾਲਾ ਲੇਵਾ ਜੀ। ਹਾਂ,
ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਭਰੂਗੀ, ਥਣ ਵੀ ਚੰਗਾ ਲੱਗੇ।
ਬਾਕੀ ਜੋ ਜੋ ਸਾਂਭੀ ਗਈ ਨਾ, ਜੋ ਦੁੱਧ ਤੇ ਆ ਗਈ ਫਿਰ ਆਪਣਾ ਆਪ ਇਹਨੇ ਦੱਸਣਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਆ ਜਿਹੜੀ ਝੋਟੀ ਜੇ ਇਹ ਵੀ ਚੰਗੀ ਜਵਾਨ ਹੈ।
ਇਹ ਵੀ ਜਮਾਂ ਤਾਜ਼ੀ ਸੂਈ ਆ ਹਰਪ੍ਰੀਤ ਜੀ, ਇਹਦੀ ਵੀ ਕੱਟੀ ਆ ਵਿਖਾ ਦਿਓ ਜੀ। ਬੱਚੇ ਸਾਰੇ ਤਾਜ਼ੇ ਆ। ਆਹ ਕੱਟੀ ਇਹਨਾਂ ਮਗਰ, ਇਹਦੇ ਮਗਰ ਦੂਸਰੇ ਨੰਬਰ ਵਾਲੀ ਮਗਰ ਕੱਟੀ ਜੀ ਆ।
ਆਹ ਦੇਖ ਸਕਦੇ ਨਾੜੂ ਇਹਦਾ ਵੀ ਨਾਲ ਤਾਜ਼ਾ ਹੀ ਆ।
ਹਾਂਜੀ, ਇਹਦੇ ਥੱਲੇ ਵੀ 8-9 ਕਿਲੋ ਦੇ ਕਰੀਬ ਬੋਲਾ ਵਾ, ਚਾਰ ਦੰਦ ਝੋਟੀ ਆ।
ਚਲੋ ਆ ਜਾ। ਇਹ ਕਿੰਨਾ ਕਰੀ ਜਾਊਗੀ?
ਪਹਿਲਾ ਸੂਆ ਜੀ। ਇਹ ਵੀ ਦੁੱਧ 12-13 ਕਿਲੋ ਦਊਗੀ। ਖੋਲੋ ਮੰਗਲ ਜੀ।
ਅੱਛਾ, ਸੂਆ ਪਹਿਲਾਂ ਹੀ ਆ।
ਦੋ ਦੰਦ ਚੌਕ ਦੇ ਦੰਦ ਕੱਢਦੀ ਹੈ ਜੀ।
ਅੱਛਾ, ਚੋਗ ਦੇ ਦੰਦ ਕੱਢਣ ਦੀ ਆ। ਚੈੱਕ ਕੀਤੇ ਦੰਦ ਤੁਸੀਂ ਪ੍ਰੋਪਰ?
ਹਾਂਜੀ, ਹਾਂ ਹਾਂ, ਕੋਈ ਗਰੰਟੀ ਆ ਜੀ ਆਪਣੀ।
ਠੀਕ ਆ।
ਆ ਵੇਖੋ ਥਣ ਥੁਣ ਦੀ ਕੁਆਲਿਟੀ, ਚਵਾਂ ਥਣਾਂ ਦਾ ਗੈਪ, ਚੋਈ ਦੇ ਹਿਸਾਬ ਨਾਲ ਟਾਈਮ ਘੱਟ ਆ ਜੀ।
ਆਹ ਦੇਖ ਸਕਦੇ,
ਜੈਡ ਬਲੈਕ ਆ ਝੋਟੀ, ਥੋੜੇ ਜਿਹੇ ਵਾਲ ਚਿੱਟੇ ਜੀ ਬਸ।
ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਚੰਗਾ ਤਿਆਰ ਕਰ ਲੂਗੀ।
ਹਾਂਜੀ ਹਾਂਜੀ, ਝੋਟੀ ਬਹੁਤ ਜ਼ਿਆਦਾ ਚੰਗੀ, ਜਾਤ ਨਸਲ ਬਹੁਤ ਹੈ ਜੀ ਇਹਦੀ, ਕੁਆਲਿਟੀ ਹੈ ਵੇਖੋ।
ਆ ਜਾਓ ਲੈ।
ਆਹ ਵੇਖੋ ਥਣ ਲੇਵੇ ਦੀ ਕੁਆਲਿਟੀ, ਹਲੇ ਭਲਾ ਭੁਲਾ ਵੀ ਆ।
ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਬਾਕੀ ਹਰਪ੍ਰੀਤ ਜੀ ਉਧਰ ਵਾਲੀਆਂ ਝੋਟੀਆਂ ਲੋਕਲ ਨਹੀਂ ਆ।
ਅੱਜ ਲੈ ਆਇਓ ਜੀ। ਚੰਗੇ ਪਿੱਠ ਪੁੜੇ ਦੀ ਮਾਲਕ ਆ।
ਲੈ ਆਓ ਮੰਗਲ ਜੀ। ਕੱਟਿਆ ਜੀ, ਕੱਟੀ ਤੀ ਕੱਟ ਗਿਆ।
ਲੈ ਜਾ ਲੈ ਜਾ।
ਚੱਲ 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 ਪੁੱਤ। ਚੋਣ ਚਾਣ ਇਹਦੀ ਜੀ ਹਰਪ੍ਰੀਤ ਜੀ ਵਿਖਾ ਲਈਏ ਨਾ।
ਆਹ ਦੇਖ ਸਕਦੇ ਠੰਡੀ ਸੀਲ ਆ ਉਤਰ।
ਮੋਟਰ ਵਰਗੀ ਚੋਣ ਆ, ਬਹੁਤ ਜ਼ਿਆਦਾ ਖਰੀ ਆ।
ਲੈ ਜਾਓ ਬੰਦ ਜੀ।
ਸ਼ਾਮ ਨੂੰ ਲੇਵਾ ਬਹੁਤ ਭਰਦੀ ਭਰੂਗੀ।
ਠੀਕ ਆ।
ਹਾਂਜੀ ਹਾਂਜੀ,
ਹਾਂ ਦੇਖ ਸਕਦੇ ਹਵਾਨਾ ਇਹਦਾ ਵੀ ਅਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ।
ਭਲਾ ਭੁਲਾ ਜੀਆਂ ਪਾਈਆਂ ਹਲੇ। ਬਾਕੀ ਲੇਵਾ ਜਿੱਦਣ ਬਣਾ ਜੂਗੀ ਨਾ ਬਹੁਤ, ਹਲੇ ਟਾਈਮ ਵੀ ਥੋੜਾ ਐ।
ਹਾਂਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ, ਇਹਨਾਂ ਚੀਜ਼ਾਂ ਦਾ ਕੋਈ ਮੁੱਲ ਹੀ ਨਹੀਂ ਆ। ਕੱਟੀ ਬਹੁਤ ਜ਼ਿਆਦਾ ਚੰਗੀ ਆ ਜੀ।
ਹਾਂਜੀ।
ਕੋਈ ਆਪਦੀ ਸਮਝ ਲਵੇ, ਇਹ ਨਹੀਂ ਵੀ ਸਿਫਤ ਹੈ ਹੀ ਸਿਫਤ ਲੈ ਗਿਆ।
ਠੀਕ ਹੈ।
ਹੋ ਸਕਦਾ 15 ਵੀ ਦੁੱਧ ਪਾ ਜੇ ਕੱਟੀ।
ਠੀਕ ਹੈ।
12-13 ਤੋਂ ਨਹੀਂ ਟੁੱਟਦੀ। ਤੇ ਇਹ ਕੱਟੀ ਦੇ ਦਾਂਗੇ 1.20 ਦੀ।
1.20 ਦੀ।
ਹਾਂਜੀ।
ਇਹਦਾ ਕਰੀਏ ਵਿੱਚੋਂ ਕਮਾ।
10 ਛੱਡ ਦਾਂਗੇ ਜੀ।
ਹੋਰ ਪੰਜ ਛੱਡ ਦਈਏ।
ਜ਼ਿਆਦਾ ਹੋ ਜਾਣਾ ਜੀ, ਧੱਕਾ।
ਜ਼ਿਆਦਾ ਆ।
ਚਲ ਛੱਡ ਦਾਂਗੇ ਜੀ।
ਠੀਕ ਹੈ।
ਤੁਹਾਡਾ ਨਹੀਂ ਮੈਂ ਕਹਿਣਾ ਮੋੜਦੇ ਜੀ।
ਠੀਕ ਆ।
ਬਹੁਤ ਜ਼ਿਆਦਾ ਕੱਟੀ ਚੰਗੀ।
ਇੱਕ ਪੰਜ ਦੀ ਤੇ ਹੋ ਜਾਊਗੀ।
ਜਮਾਂ ਜਾਇਜ਼ ਕੀਮਤ ਹੈ ਜੀ।
ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਜੀ 12 ਤੋਂ ਪਲੱਸ ਹੀ ਦਊਗੀ, ਥੱਲੇ ਨਹੀਂ ਦੁੱਧ।
ਅੱਛਾ। ਤੇ ਬਾਕੀ ਕੱਦ ਕਾਠ ਪੂਰਾ ਜਵਾਨ ਆ ਜਿਹੜਾ ਇਹਦਾ।
ਹਾਂ,
ਚੰਗੇ ਕੱਦ ਕਾਠ ਦੀ ਆ ਉਮਰ ਦੇ ਹਿਸਾਬ ਨਾਲ।
ਆ ਜੀ, ਬਹੁਤ ਜ਼ਿਆਦਾ ਚੰਗੀ ਹੈ ਜੀ। ਆਹ ਜਿਹੜੀ ਆ ਜੀ, ਇਹਦੇ ਥੱਲੇ 10 ਤੋਂ ਪਲੱਸ ਦੁੱਧ ਤਿਆਰ ਆ। ਦੁੱਧ ਹੀ ਲਾ ਲੇ ਕੋਈ, ਬੋਲਾ ਲਾ ਲੇ, ਅੱਜ ਛੇਵਾਂ ਕੁ ਦਿਨ ਸੂਈ ਨੂੰ।
ਤੇ ਸੂਆ?
ਮਗਰ ਆ, ਨਾੜੂ ਨਾਲ ਆ।
ਸੂਆ ਇਹਦਾ ਕਿੰਨਵਾਂ ਜੀ?
ਪਹਿਲਾ, ਚਾਰ ਦੰਦ ਆ ਜੀ।
ਅੱਛਾ, ਇਹ ਵੀ ਚਾਰ ਦੰਦ ਆ।
ਓਰੀਜਨਲ ਚੌਗੀ ਆ, ਪਿੱਠ ਪੁੜਾ ਵੇਖੋ ਝੋਟੀ ਦਾ, ਵਜਨ ਦੂਜਣਾ ਵਾਲਾ ਲਈ ਫਿਰਦੀ ਆ।
ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਜੀ ਇਹ ਵੀ 12-13 ਵਾਲੀ ਆ ਜੀ।
ਪਰ ਇਹ ਸਾਂਭੇ ਕਿਸੇ ਵੀਰ ਨੇ ਚੰਗੀ ਰੀਝ ਨਾਲ ਆ, ਹਨਾ?
ਹਾਂਜੀ, ਬਹੁਤ ਜ਼ਿਆਦਾ ਝੋਟੀ ਚੰਗੀ ਹੈ ਜੀ।
ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੀ।
ਪਹਿਲਾ ਸੂਆ ਜੀ ਇਹ ਵੀ।
ਇਹਦਾ ਵੀ ਸੂਆ ਪਹਿਲਾ ਹੀ ਆ। ਰੀਝਾਂ ਕਿਸੇ ਨੇ ਪੂਰੀਆਂ ਕੀਤੀਆਂ ਇਹਨੂੰ ਸਾਂਭ ਸਾਂਭ ਕੇ।
ਚੌਕ ਦੇ ਦੰਦ ਕੱਢਦੀ ਆ ਜੀ। ਵੇਖੋ ਥਣ ਦੇ ਵਿੱਚ ਕੁਆਲਿਟੀ, ਹਲੇ ਸ਼ਾਮ ਨੂੰ ਵੇਖਿਓ ਜੀ। ਆਹ ਕੱਟੀ ਜੀ ਇਹਦੀ ਤੇ ਆਹ ਨਾੜੂ ਇਹਦਾ ਵੀ ਨਾਲ ਜੀ।
ਆਜੋ, ਲੈ ਆਓ ਜੀ।
ਹਰਪ੍ਰੀਤ ਜੀ, ਆਹ ਜੇ ਕੱਟੀ, ਨਾੜੂ ਇਹਦਾ ਵੀ ਨਾਲ।
ਇਹਦੀ ਕੱਟੀ ਹੁਣੇ ਤੁਹਾਨੂੰ ਦਿਖਾ ਦਿੰਦੇ, ਤੇ ਮਗਰ ਨੀਲੀ ਰਾਵੀ ਦੀ ਕੱਟੀ ਆ। ਲੈ ਜਾ, ਲੈ ਜਾ।
ਚੁੱਪ ਕੀਤਾ ਰਿਹਾ ਹੌਲੀ ਹੌਲੀ।
ਆਹ ਕੱਟੀ ਆ ਇਹਦੀ, ਕੱਟੀ ਤੁਹਾਨੂੰ ਹੁਣੇ ਦਿਖਾ ਦਿੰਦੇ।
ਹਾਂ ਜੀ, ਆਹ ਵੇਖੋ ਨਾੜੂ ਜੀ।
ਕੋਈ ਨਹੀਂ। ਹਾਂ, ਦੇਖ ਸਕਦੇ।
ਇਹਦੇ ਲੇਵੇ ਦੇ ਨਾੜਾਂ ਨੂੜਾਂ ਜੀ ਬਹੁਤ।
ਪਿੱਠ ਪੂੜਾ ਇੱਕ ਵਾਰੀ ਦੇਖ ਸਕਦੇ ਇਹ ਵੀ।
ਆਹ ਵੇਖਿਓ ਜੀ ਨਾੜਾਂ।
ਚੰਗੀ ਰੀਝ ਨਾਲ ਸਾਂਭੀ ਆ।
ਆਹ ਵੇਖਿਓ ਹਰਪ੍ਰੀਤ ਜੀ।
ਆਹ ਦੇਖ ਸਕਦੇ, ਇਸ ਤਰ੍ਹਾਂ ਠੰਡੀ ਸੀਲ ਆ ਜਿਹੜੀ।
ਹਾਂਜੀ, ਆਹ ਵੇਖੋ ਨਾੜਾਂ ਨੂੜਾਂ।
ਤੇ ਇਹਦੀ ਕੱਟੀ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਕੱਟੀ ਆ ਜਿਹੜੀ ਨੀਲੀ ਦੀ ਕੱਟੀ ਆ ਇਹਦੇ ਮਗਰ।
ਇਹਦਾ ਵੀ ਨਾੜੂ ਨਾਲ ਜੀ ਆਵੇ।
ਨਾੜੂ ਇਹ ਵੀ ਨਾਲ ਹੀ ਆ।
ਹਾਂਜੀ। ਇਹਦੇ ਥੱਲੇ ਕੰਡਾ ਤੇ ਕੋਈ ਲਾ ਲੇ ਜੀ, ਦਸਾਂ ਦਾ ਸਾਡੇ ਨਾਲ ਸੌਦਾ ਕਰ ਲੇ।
ਅੱਛਾ।
9.5 ਵੀ ਨਿਕਲ ਆਵੇ ਤਾਂ ਕਿਰਾਇਆ ਅਸੀਂ ਦੇਵਾਂਗੇ।
ਠੀਕ ਹੈ ਜੀ।
10.5 ਤੋਂ ਵੱਧ ਹੀ ਨਿਕਲੂਗਾ ਜੀ।
ਤੇ ਇਹਦਾ ਮੁੱਲ ਫਿਰ?
ਕੋਈ ਵੀ ਮੈਲਾ ਨਹੀਂ ਮਾਰਿਆ। ਮੋਲਾ ਕੱਟੀ ਦਾ 1.20 ਆ ਜੀ ਇਹਦਾ ਵੀ।
ਅੱਛਾ।
ਹਾਂ, ਕੋਈ ਮਾਨ
ਇਹਦਾ 10 ਹੀ ਡਾਈਏ ਇਹਦਾ ਵੀ।
10 ਡਾ ਦਾਂਗੇ ਜੀ।
ਕਿ ਹੋਰ ਕਰਨੀ ਛੋਟ ਛਾਟ ਵਿੱਚੋਂ?
ਪੰਜ ਦੀ ਦੇ ਦਾਂਗੇ ਜੀ।
ਅੱਛਾ, ਇੱਕ ਪੰਜ ਦੀ।
ਜਮਾਂ ਜਾਇਜ਼ ਕੀਮਤ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਆਹ ਜਿਹੜੀ ਝੋਟੀ ਜੀ?
ਇਹ ਜੀ 2.5 ਮਹੀਨੇ ਦੀ ਚੈੱਕ ਪਾਸ ਆ।
ਚੈੱਕ ਪਾਸ ਆ?
ਹਾਂਜੀ, ਗਰੰਟਡ।
ਅੱਛਾ।
ਇਹ ਪਹਾੜੇ ਤੇ ਮਿਲਦੀ ਆ, ਜਾਂ ਮੈਨੂੰ ਥੋੜਾ ਚੌਕਰ ਲਿਆ।
ਤੇ ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਸੂਆ ਜੀ ਇਹ ਵੀ।
ਅੱਛਾ, ਸੂਆ।
ਆਪਣੇ ਕੋਲੋਂ ਗਈ ਆ ਸੱਜਰ।
ਅੱਛਾ।
ਸੱਜਰ ਦੀ ਵੀਡੀਓ ਵੀ ਹੋ ਸਕਦਾ ਮੈਨੂੰ ਲੱਭ ਗਈ ਤੇ ਜ਼ਰੂਰ ਲੱਭ ਕੇ ਦਵਾਂਗੇ।
ਤੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਹਾਂਜੀ।
ਸੱਜਰ ਨੇ ਕਿੰਨਾ ਕੁ
ਸੱਜਰ ਨੇ 12 ਕਿਲੋ ਦੁੱਧ ਚਵਾਇਆ ਜੀ।
ਅੱਛਾ।
ਹਾਂਜੀ।
ਤੇ ਹੁਣ ਸੂਆ ਕਿੰਨਵਾਂ ਸੂਣਾ ਇਹਨੇ?
ਇਹ ਦੂਸਰਾ ਸੂਆ ਸੂਗੀ ਗਾਂ ਜੀ।
ਤੇ ਐਰਕੀ ਗਾਂ ਕਿੰਨਾ ਕਰੀ ਜਾਊਗੀ?
ਗਾਂ ਦੁੱਧ 12 ਕਿਲੋ ਦੁੱਧ ਚਵਾਈ ਜਾਊ, 12 13 12 13 ਜੀ। ਇਹਦੀ ਸੂਈ ਨੂੰ ਲਗਭਗ 9-10 ਮਹੀਨੇ ਹੋ ਗਏ ਆ ਜੀ।
ਠੀਕ ਆ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਤਿਆਰ ਆ?
ਹੁਣ 6 ਕਿਲੋ ਦੁੱਧ ਤਿਆਰ ਆ ਜੀ।
ਅੱਛਾ, 6 ਕਿਲੋ ਹੈਗਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਪਹਾੜੇ ਤੇ ਮਿਲਦੀ ਆ।
ਅੱਛਾ।
ਹਾਂਜੀ ਹਾਂਜੀ।
ਹੁਣੇ ਬਹਿ ਕੇ ਵਿਖਾਉਣਾ ਹੈ?
ਬਹਿ ਕੇ ਵਿਖਾਲ ਦਿੰਦੇ ਜੀ, ਹੁਣੇ 2 ਮਿੰਟ ਉਹਨੂੰ ਪਹਾੜਾ ਲੈ ਆਉਣ ਦੋ। ਭਾਈ ਇਦਾਂ ਜਿੰਨਾ ਵਾਰ ਮਰਜ਼ੀ ਚੋਲੋ ਜੀ ਪਹਾੜੇ ਤੇ।
ਅੱਛਾ।
ਹਾਂਜੀ ਹਾਂਜੀ।
ਆ ਦੇਖ ਸਕਦੇ, ਥੋੜਾ ਚੋਕਰ ਪਾਉਣਾ ਹੈ ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਏਦਾਂ ਮਿਲਦੀ ਆ ਜੀ ਪਹਾੜੇ ਤੇ ਪਸਮ ਜੂਗੀ ਜੀ, ਕੋਈ ਟੀਕਾ ਨਹੀਂ, ਥੋੜਾ ਤੁਹਾਡੇ ਕੋਲ ਡਰਦੇ ਆ ਕਰਕੇ ਆ, ਲੱਤ ਨਹੀਂ ਮਾਰਦੀ ਜੀ।
ਇਸ ਤਰ੍ਹਾਂ ਹੀ ਬਹਿ ਜਾਣਾ ਹੈ। ਅੱਛਾ, ਟੀਕਾ ਨਹੀਂ ਲਾਉਣਾ ਕਿ ਇਹਨੂੰ?
ਹਾਂ, ਨਾ ਨਾ ਨਾ, ਆਹ ਵੇਖੋ ਜੀ ਚੋਣ ਚ ਆਹ ਲੋ, ਹਿੱਲਣ ਵਾਲੀ ਹੁੰਦੀ ਤੇ ਖੜਨਾ ਸੀ, ਟਾਈਮ ਕੀ ਹੋਇਆ ਹਲੇ।
ਠੀਕ ਹੈ ਜੀ।
ਆਹ ਵੇਖੋ ਜੀ, ਖੋਲ ਮੰਗਲੂ ਜੀ, ਏਦਾਂ ਹੀ ਪਸਮ ਜੂਗੀ ਜੀ।
ਚਲੋ ਖੋਲੋ ਫਿਰ ਤੋਰ ਦਈਏ। ਆਹ ਦੇਖ ਸਕਦੇ, ਥਣ ਇਹਦੇ ਵੀ ਦੂਰ ਦੂਰ ਲੱਗੇ ਆ, ਚੰਗੇ ਗੈਪ ਤੇ ਥਣ, ਮਿਲਕ ਵੇਨ ਵੀ ਚੰਗੀ ਲੱਗ।
ਥਣਾ ਚਵਾਂ ਦੀ ਵਿੱਥ ਬਹੁਤ ਹੈ, ਲੇਵਾ ਬਹੁਤ ਸਾਫ਼ ਹੈ ਜੀ, ਸੱਜਰਾਂ ਵਾਲਾ ਲੇਵਾ, 6 ਕਿਲੋ ਦੁੱਧ ਹੈ, 2.5 ਮਹੀਨਿਆਂ ਦੀ ਗਰੰਟਡ ਚੈੱਕ ਹੈ ਜੀ।
ਠੀਕ ਹੈ ਜੀ।
ਹਾਂ, ਕੋਈ ਜਾ ਕੇ ਮੰਨ ਲਓ ਆਪਣੇ ਨਾਲ ਆਨਲਾਈਨ ਸੌਦਾ ਕਰਦਾ, ਡਾਕਟਰ ਕੋਈ ਆਪਦਾ ਸੱਦ ਲੇ, ਚੈੱਕ ਕਰਵਾ ਕੇ ਗੱਡੀ ਵਾਲੇ ਨੂੰ ਪੈਸੇ ਫਿਰ ਫੜਾ ਦੇ।
ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ। ਕੋਈ ਆਨਲਾਈਨ ਪੈਸੇ ਪਾਉਣ ਦੀ ਨਹੀਂ ਆਪਾਂ ਨੂੰ ਲੋੜ, ਜਿਹੜਾ ਕੋਈ ਮਰਜ਼ੀ ਪਸ਼ੂ ਲੈ ਲੇ ਘਰ ਜਾ ਕੇ।
ਅੱਛਾ। ਠੀਕ ਹੈ ਜੀ।
ਜੇ ਕੋਈ ਸੱਜਰ ਲੈਂਦਾ, ਚਵਾਈ ਕਰਕੇ ਗੱਡੀ ਵਾਲੇ ਨੂੰ ਪੈਸੇ ਫੜਾ ਦੇ।
ਠੀਕ ਆ।
ਜੇ ਕੋਈ ਤੋਕੜ ਗੱਭਣ ਲੈਂਦਾ, ਆਪਦਾ ਡਾਕਟਰ ਸੱਦਿਆ ਹੋਵੇ, ਗੱਡੀ ਵਾਲੇ ਦੇ ਹੁੰਦੇ ਆ ਚੈੱਕ ਕਰਾ ਕੇ ਗੱਭਣ ਨਿਕਲੇ, ਕਿਉਂਕਿ ਡਾਕਟਰ ਇੰਨੀ ਦੂਰ ਨਹੀਂ ਆਉਂਦੇ।
ਅੱਛਾ। ਹਾਂਜੀ ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਆ।
ਸਹੀ ਗੱਲ ਕਿ ਨਹੀਂ ਜੀ? ਹਾਂ, ਤੇ ਜੇ ਆਪਣੇ 'ਚ ਖੋਟ ਹੋਵੇ ਤਾਂ ਆਪਾਂ ਪੈਸੇ ਕਹੀਏ ਪਹਿਲਾਂ ਪਤਾ, ਆਪਾਂ ਨੂੰ ਝੂਠ ਹੀ ਨਹੀਂ ਕੋਈ, ਤਾਂ ਆਪਾਂ ਨੂੰ ਕੋਈ ਡਰ ਹੀ ਨਹੀਂ।
ਠੀਕ ਹੈ ਜੀ।
ਸਹੀ ਗੱਲ ਕਿ ਨਹੀਂ ਜੀ?
ਠੀਕ ਹੈ, ਤੋਰ ਦੋ ਫਿਰ।
ਤੋਰੋ ਜੀ ਮੰਗਲ ਜੀ।
ਆ ਜਾ ਪੁੱਤ।
ਆਹ ਦੇਖੋ ਥਣ ਲੇਵੇ ਦੀ ਕੁਆਲਿਟੀ ਬਹੁਤ ਹੈ ਜੀ।
ਅੱਜ ਲੈ ਆਇਓ।
ਲਾਲ ਲੇਵਾ ਸੁਰਖ ਲਈ ਫਿਰਦੀ ਤੋਕੜੀ
ਤੇ
ਝੋਟੀ ਜੀ। ਹਰਪ੍ਰੀਤ ਜੀ, ਆਪਾਂ ਲੱਖੋਂ ਤਾਂ ਵੇਚੀ ਸੀ ਜੀ ਤਾਜੀ ਸੂਈ।
ਅੱਛਾ, ਹੁਣ ਕਿੰਨਾ ਜੇ ਮੁੱਲ ਇਹਦਾ?
ਆ ਵੇਖੋ ਥਣ ਲੇਵੇ ਦੀ ਕੁਆਲਿਟੀ, ਲੇਵਾ ਵੇਖੋ, ਲੇਵਾ ਵੇਖੋ, ਸਫਾਈ ਵਿਖਾ ਲਓ ਲੇਵੇ ਦੀ, ਹੈਗੀ ਕਿ ਨਹੀਂ ਜੀ?
ਥੱਲਿਓਂ ਤੇ ਚਲੋ ਜਿੰਨੀ ਵੀ ਆ ਸਫਾਈ 'ਚ ਆ ਸਾਰੀ।
ਹਾਂ, ਵਿਖਾ ਲਓ।
ਕਿੰਨੇ ਦੀ ਦੇ ਦਈਏ ਫਿਰ ਹੁਣ ਇਹ?
ਦੇ ਦਈਏ 70,000 ਦੀ ਜੀ,
ਕਰ ਦੋ ਵਿੱਚੋਂ ਛੋਟ ਛਾਟ।
ਜੋ ਕਹੋਗੇ ਜੀ।
ਓਨੇ ਦੀ ਕਰ ਦੋ ਵੀ ਜਿਹੜੀ ਜਿੰਨੇ ਦੀ ਸੱਜਰ ਵਿਕੇ ਉਹ ਤੋਂ ਅੱਧ ਰੇਟ ਕਰ ਦੋ ਬਿਲਕੁਲ।
ਤੁਸੀਂ ਦੱਸ ਦਿਓ ਜੀ,
ਆਪ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨੇ ਦੀ ਵਿਕਣੀ ਆ ਤੇ ਅੱਧ ਕਰ ਦੋ ਪੂਰਾ।
ਤੁਸੀਂ ਦੱਸ ਦਿਓ ਜੀ। ਲੱਖੋਂ ਬਾਹਰ ਹੀ ਵਿਕਣੀ ਆ, ਬਾਜ਼ਾਰ 'ਚ ਸੂਣੀ।
65 ਦੀ ਦੇ ਦਈਏ
ਹੋਰ ਛੱਡ ਦਈਏ ਵਿੱਚੋਂ?
ਕਿ ਛੱਡ ਦੋ?
2000 ਹੋਰ ਛੱਡ ਦਾਂਗੇ, 63 ਦੀ ਦੇ ਦਾਂਗੇ।
ਅੱਛਾ, 63,000 ਦੀ ਦੇ ਦੋਗੇ।
ਹਾਂ,
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋਰ ਕਰ ਦੋਗੇ?
ਕਰ ਦਾਂਗੇ ਜੀ ਥੋੜਾ, 62 ਦੀ ਦੇ ਦਾਂਗੇ ਜੀ, ਛੋੜ ਕਰਾਂਗੇ 62,000 ਤੋਂ।
ਅੱਛਾ, ਠੀਕ ਹੈ ਜੀ।
ਹਾਂ, ਜਮਾਂ ਜਾਇਜ਼ ਕੀਮਤ ਕਰ ਦਿੱਤੀ।
ਤੇ ਹੁਣ ਆਹ ਝੋਟੀ ਜੇ ਜਿਹੜੀ?
ਇਹ ਹਰਪ੍ਰੀਤ ਜੀ ਪਹਿਲਾ ਸੂਆ ਵਾ, ਦੋ ਦੰਦ ਕੱਟੀ ਆ ਤੇ ਥਣ ਆਪਾਂ ਤਿੰਨਾਂ ਚ ਦਵਾਂਗੇ ਜੀ।
ਅੱਛਾ ਅੱਛਾ। ਤਿੰਨ ਥਣ ਹੀ ਰਹਿ ਗਏ ਤੇ ਇੱਕ ਮਗਰਲਾ ਥਣ ਜਿਹੜਾ ਵਾ ਖਰਾਬ ਹੋ ਗਿਆ ਵਾ।
ਹਾਂਜੀ, ਖਰਾਬ ਹੋ ਗਿਆ ਜੀ। ਹੁਣ ਦੁੱਧ ਝੋਟੀ ਕੋ 8 ਕਿਲੋ ਦੇ ਕਰੀਬ ਹੋਊਗਾ ਤੇ ਮਗਰ ਇਹਦੇ ਕੱਟੀ ਜੇ ਆ ਜੀ।
ਅੱਛਾ, ਮਗਰ ਇਹਦੇ ਕੱਟੀ ਹੈ।
ਇਹ ਆਪਣੇ ਕੋਲ ਹੀ ਹੋਇਆ ਜੀ ਸੱਜਰ, ਆਪਾਂ ਬਹੁਤ ਰੁਪਈਏ ਖਰਚੇ ਇਹਦੇ।
ਅੱਛਾ ਅੱਛਾ
ਓਰੀਜਨਲ ਦੋ ਦੰਦ ਆ। ਇਹ ਹਰਪ੍ਰੀਤ ਜੀ ਸੱਚੀ ਤੁਹਾਨੂੰ ਗੱਲ ਦੱਸਾਂ, ਦੇ ਵੀ ਦਿੱਤੀ ਸੀ ਝੋਟੀ, ਦੇ ਡੇਅਰੀ ਵਾਲੇ ਨੂੰ ਦਿੱਤੀ ਸੀ।
ਅੱਛਾ ਅੱਛਾ
ਡੇਅਰੀ ਵਾਲੇ ਨੇ ਜਿੱਥੇ ਬੱਚਾ ਬੱਝਾ ਰਿਹਾ ਉੱਥੇ ਬੱਝਾ ਰਹਿਣਾ, ਤੇ ਕੱਟੀ ਨੂੰ ਅਸੀਂ ਦੁੱਧ ਬਹੁਤ ਛੱਡਦੇ ਰਹੇ।
ਅੱਛਾ ਅੱਛਾ।
ਤੇ ਮੈਂ ਆਖਿਆ ਵੀ ਚੱਲ ਇਹ ਕੋਈ ਘਰ ਵਾਲਾ ਲੈ ਜੂ ਤੇ ਕੱਟੀ ਮਗਰ ਪਲ ਜੂ, ਚੰਗੇ ਸੀਮਨ ਦੀ ਕੱਟੀ ਆ ਵੇਖੋ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਚਲੋ ਫਿਰ ਤੋਰ ਦਿਓ ਇੱਕ ਵਾਰੀ।
ਓਰੀਜਨਲ ਦੋ ਦੰਦ ਆ ਜੀ, ਤਿੰਨਾਂ ਥਣਾਂ 'ਚ ਇਹਨੂੰ ਕੋਈ ਡਰ ਨਹੀਂ, ਜਿੰਨਾ ਦੁੱਧ ਤੇ ਦਈ ਜਾਣਾ ਜੀ ਇਹਨੇ।
ਹੁਣ ਤਿੰਨਾਂ ਥਣਾਂ 'ਚ 8 ਕਿਲੋ ਦੁੱਧ ਤਿਆਰ ਜੇ ਪੂਰਾ?
ਚੌਥਾ ਵੀ ਹਰਪ੍ਰੀਤ ਜੀ ਚੱਲਦਾ ਜੇ, ਚੌਥਾ ਥਣ ਨਾ ਕੱਟਿਆ ਗਿਆ ਵਾ, ਉਹ ਜਦੋਂ ਪਸਮ ਦੀ ਆ ਥਣ ਵਗ ਜਾਂਦਾ ਆਪੇ, ਪਰ ਆਪਾਂ ਤਿੰਨਾਂ 'ਚ ਹੀ ਦੇਣੀ ਹੈ।
ਅੱਛਾ ਅੱਛਾ, ਠੀਕ ਆ।
ਸਹੀ ਗੱਲ ਕਿ ਨਹੀਂ?
ਥਣ ਜਿਹੜੇ ਤਿੰਨ ਹੀ ਸਹੀ ਚੱਲਦੇ ਆ।
ਆਹ ਵੇਖੋ ਜੀ, ਓਰੀਜਨਲ ਦੋ ਦੰਦ ਆ। ਆਹ ਵੇਖੋ,
ਆਹ ਦੇਖ ਸਕਦੇ ਹੈਗੀ ਪਿਓਰ ਦੋ ਦੰਦ ਆ ਜਿਹੜੀ।
ਆਹ ਵੇਖੋ, ਦਿਖੀ ਜੀ,
ਆਹ ਦੇਖ ਸਕਦੇ ਜੀ, ਸਾਈਡ ਵਾਲਾ ਦੰਦ ਜੇ ਕੋਈ ਤੋੜਿਆ ਵੀ ਨਹੀਂ ਆ ਇਹਨੇ। ਬਾਕੀ ਕੋਈ ਆਣ ਕੇ ਵੇਖੇ ਚੰਗੀ ਤਰ੍ਹਾਂ, ਫਿਰ ਵੀ ਪਿਓਰ ਦੋ ਦੰਦ ਝੋਟੀ ਹੈ।
ਬਹੁਤ ਚੰਗੀ ਕੱਟੀ ਆ ਜੀ। ਆਹ ਵਿਖਾ ਲਓ।
ਬਾਕੀ ਕਈ ਵਾਰੀ ਕੁਦਰਤੀ ਕਈ ਚੀਜ਼ਾਂ ਚਲੋ ਹੋ ਜਾਂਦੀਆਂ।
ਪਰ ਕੀਮਤ ਵੀ ਇਹਦੀ ਆਪਾਂ ਚੱਲਣ ਵਾਲੀ ਕਰ ਦੇਣੀ ਆ।
ਆ ਜਾ ਲੈ ਆਓ। ਥਣ ਤੇ ਉਹੀ ਜ਼ਖਮ ਹੋਇਆ ਵਾ ਕੋਈ ਤੇ ਉਹਦੇ ਕਰਕੇ ਥਣ ਖਰਾਬ ਹੋ ਗਿਆ। ਤੇ ਕਿੰਨਾ ਫਿਰ ਹੁਣ ਮੁੱਲ ਰੱਖੀਏ ਇਹਦਾ?
ਮੁੱਲ ਹਰਪ੍ਰੀਤ ਜੀ ਜੇ ਤਾਂ ਥਣ ਹੁੰਦਾ ਫਿਰ ਤਾਂ ਕੱਟੀ ਵੇਚਤੇ 1 5 10 ਦੀ ਵੀ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਕਿ ਨਹੀਂ? ਹੁਣ ਜਿਹੜੀ ਆ ਹੁਣ ਜੈਸ ਨੋ ਹੀ ਕੀਮਤ ਕਰ ਦਈਏ, 60,000 ਦੀ ਦੇ ਦਈਏ।
ਹੋਰ ਕਰੀਏ ਮਾਨਤਾਨ।
ਜੋ ਕਹਿ ਦੋਗੇ ਜੀ ਘਟਣੇ ਆ, ਇੰਨੀ ਵੱਡਿਆਂ ਵੀ ਪੀੜ ਹੋਣੀ ਆ, ਇੰਨੀ ਵੱਡਿਆਂ ਵੀ ਹੋਣੀ ਆ, ਇਹ ਤਾਂ ਸਾਡੇ ਘਟਣੇ ਹੀ ਘਟਣੇ ਆ।
ਅੱਛਾ, ਕਰ ਦਿਓ ਆਪ ਹੀ ਫਿਰ।
ਜੋ ਤੁਸੀਂ ਕਹਿ ਦੋਗੇ ਜੀ। 50 ਦੀ ਦੇ ਦਾਂਗੇ ਜੀ, ਜਾਇਜ਼ ਆ।
ਅੱਛਾ, 2000 ਛੋਟ ਹੋਰ ਕਰ ਦਈਏ ਫਿਰ, 48,000 ਦੀ।
48,000 ਦੀ ਦੇ ਦਾਂਗੇ, ਤੁਹਾਡਾ ਕਿਹਾ ਜੀ ਮੋੜ ਦੇ ਜੀ।
ਠੀਕ ਹੈ ਜੀ।
ਕੱਟੀ ਵੀ ਮਗਰ ਵਿਖਾ ਦਿਓ, ਆ ਕੱਟੀ ਵੀ
ਤੇ ਹੁਣ ਮਗਰ ਹੁਣ 8 ਲੀਟਰ ਦੁੱਧ ਪੱਕਾ ਹੈਗਾ ਇਹਦੇ ਕੋਲ ਤਿੰਨਾਂ ਥਾਨਾਂ 'ਚ।
ਸੱਤ ਕੋਈ ਲਾਵੇ ਜੀ।
ਅੱਛਾ, ਤੇ ਬਾਕੀ ਹੁਣ ਸਟਾਲੇ ਸਟੂਲੇ ਚੱਲ ਪੈਣੇ ਆ।
ਹਾਂ, ਤਿੰਨ ਥਣ ਹੋ ਗਏ। ਬਾਕੀ ਹਰਪ੍ਰੀਤ ਜੀ ਆਪਾਂ ਦੇਣ ਤਿੰਨਾਂ ਥਣਾਂ ਚ ਡੇ ਆ, ਆਪਾਂ ਚੌਹਾਂ ਥਣਾਂ 'ਚ ਦੇਣੀ ਨਹੀਂ ਡੇ।
ਹਾਂਜੀ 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 ਹਾਂਜੀ।
ਕੋਈ ਤਿੰਨ ਥਣ ਆਪਣੀ ਤਸੱਲੀ ਕਰਕੇ ਲੈ ਜੇ, ਤਿੰਨਾਂ ਥਣਾਂ 'ਚ ਮਹਿੰਗੀ ਨਹੀਂ ਆ, ਫੱਗਣ ਚੇਤ ਨੂੰ ਵੀ 45 ਦੀ ਰਹਿਣੀ ਆ।
ਠੀਕ ਹੈ। ਬਾਕੀ ਇਹ ਆ ਵੀ ਚਲੋ ਇਹ ਇੱਕ ਵਾਰੀ ਸਿੱਧੀ ਸੁੱਧੀ ਹੋ ਗਈ ਪੂਰੀ ਨੇ ਦੁੱਧ ਹੋਰ ਵੱਧ ਜਾਣਾ ਵਾ।
ਹਾਂਜੀ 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 ਹਾਂਜੀ।
ਅੱਛਾ।
ਚਲੋ ਬਾਕੀ ਇਹ ਵੀ ਜਦੋਂ ਇਹ ਲੋਹੜੀਓਂ ਬਾਅਦ ਜਦੋਂ ਬਾਜ਼ਾਰ ਚੱਲ ਪੈਂਦਾ ਉਦੋਂ ਵੀ 45 46 ਦੁੱਧ ਤੇ ਨਹੀਂ ਮਰਨੇ ਇਹਨੇ ਦੀ, ਤੇ ਜਦੋਂ ਮਰਜ਼ੀ ਵੇਚ ਲੈ, ਕੱਟੀ ਵੀ ਲੱਥ ਜਾਣੀ, ਦੁੱਧ ਵੀ ਪੀਤਾ ਜਾਣਾ।
ਹਾਂਜੀ, ਠੀਕ ਹੈ ਜੀ।
ਬਾਕੀ ਜਿਹਨੇ ਉਧਰ ਦੀ ਝੋਟੀ ਆ, ਜਿਹਨੇ ਬੱਚੇ ਗਾਂਹ ਲੈਣੇ ਉਹਨੂੰ ਵੀ ਚੰਗੀ ਆ।
ਠੀਕ ਹੈ। ਇੱਕ ਹੁਣ ਇੱਕ ਹੋਰ ਹੈਗੀ ਜੇ, ਦਿਖਾਈਏ ਉਹ ਵੀ।
ਹੁਣ ਵੀ ਬੱਚਾ ਚੰਗਾ ਮਗਰ। ਹਾਂ, ਇੱਕ ਹੋਰ ਹੈਗੀ ਜੀ, ਉਹ ਵੀ ਦਿਖਾ ਦਿਓ।
ਆ ਜਿਹੜੀ ਹੁਣ ਦਿਖਾਉਣੀ ਉਹਦੀ ਕੱਟੀ ਆ ਵਾ।
ਕੱਟਾ ਜੀ ਮਗਰ।
ਅੱਛਾ, ਕੱਟਾ ਇਹਦੇ ਮਗਰ।
ਹਾਂ, ਆਹ ਨਾੜੂ ਵੀ ਨਾਲ ਜੀ।
ਤਾਜ਼ਾ ਹੀ ਬੱਚਾ।
ਤੇ ਬਾਕੀ ਕੋਈ ਔਲ ਸ਼ੋਲ ਨਹੀਂ ਕਰਦੀ।
ਤੋਰੋ ਹਾਂ ਫਿਰ ਇੱਕ ਵਾਰੀ।
ਜਮਾਂ ਸੀਲ ਠੰਡੀ ਆ ਹਰਪ੍ਰੀਤ ਜੀ। ਤੇ ਦੋ ਦੰਦ ਓਰੀਜਨਲ ਆ, ਖੀਰੀਆਂ ਚ ਆਉਂਦੀ ਆ, ਮਤਲਬ ਦੋ ਦੰਦ ਕੱਢਦੀ ਆ।
ਠੀਕ ਹੈ। ਅੱਛਾ। ਅੱਛਾ, ਅੱਜ ਦੋ ਦੰਦ ਚਾਰ ਦੰਦ ਝੋਟੀਆਂ ਹੀ ਆ ਕਿ ਆਪਣੇ ਕੋਲ?
ਹਾਂ, ਪਹਿਲਾ ਦੂਜਾ ਸੂਆ ਆਪਾਂ ਲੈਂਦੇ, ਪਹਿਲਾ ਦੂਜਾ ਸੂਆ ਜੀ।
ਤੋਰ ਦੋ, ਲੈ ਆਓ ਇਹਨੂੰ।
ਦਿਖਾ ਦਈਏ ਦੰਦ ਵੀ ਜੀ? ਆ ਵਿਖਾ ਲਿਓ।
ਦਿਖਾ ਦਿਓ ਜੇ ਮੂੰਹ ਫੜਾ ਲੋਗੇ ਤੇ।
ਆ ਵਿਖਾ।
ਆਹ ਦੇਖ ਸਕਦੇ ਜੇ ਖੀਰੀਆਂ 'ਚ ਹੀ ਆ, ਬਾਕੀ ਇਹ ਦੋ ਦੰਦ ਇਹਨੇ ਪੁੱਟੇ ਹੀ ਆ ਜਿਹੜੇ ਅਜੇ।
ਬਹੁਤ ਚੰਗੀ ਕੱਟੀ ਆ ਜੀ, ਸਿੰਗ ਦੀ ਕੁਆਲਿਟੀ।
ਜਿਹੜੀ ਇਹ ਤੋਂ ਪਹਿਲਾਂ ਝੋਟੀ ਤੁਹਾਨੂੰ ਦਿਖਾਈ ਸੀ, ਉਹਦੇ ਵੀ ਦੰਦ ਇਸ ਤਰ੍ਹਾਂ ਹੀ ਆ, ਜਿਹੜਾ ਤਿੱਲੜ ਆ।
ਹਾਂਜੀ ਹਾਂਜੀ।
ਤੇ ਇਹਦੇ ਚਾਰੇ ਥਣ ਆ।
ਤਾਜ਼ੀ ਸੂਈ ਆ ਜੀ ਹਲੇ, ਪਰਸੋਂ ਦੀ ਸੂਈ ਆ, ਪਰ ਪਹਿਲਣ ਕਰਮਾਂ ਵਾਲੀ ਬਾਲਟੀ ਰੱਖ ਕੇ ਚਵਾਊਗੀ, ਕੋਈ ਔਲ ਨਹੀਂ ਕਰੂਗੀ ਹਰਪ੍ਰੀਤ ਜੀ।
ਇਹ ਵੀ ਤਾਜੀ ਸੂਈ। ਲੈ ਜਾਓ। ਸੋਹਣੀ ਝੋਟੀ ਆ ਜਿਹੜੀ।
ਹਾਂਜੀ, ਸਿੰਗ ਦੀ ਕੁਆਲਿਟੀ ਸਾਰਾ ਕੁਛ ਹੀ, ਬਾਲਟੀ ਰੱਖ ਕੇ ਚਵਾਊਗੀ ਜੀ, ਲੱਤ ਤੋਂ ਲੱਤ ਨਹੀਂ ਚੱਕਦੀ। ਬੱਚਾ ਲਾ ਦਾਂਗੇ ਨਾ, ਥਣ ਹੋਰ ਪਸਮ ਕੇ ਜ਼ਿਆਦਾ ਚੰਗਾ ਕੱਢ ਜੂ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦਈਏ ਫਿਰ?
ਦੇ ਦਈਏ 90,000 ਦੀ ਜੀ।
ਵੇਖ ਲਓ, ਵਿੱਚ ਥੋੜੀ ਬਹੁਤੀ ਛੋਟ ਕਰ ਦਿਓ।
85 ਦੀ ਦੇ ਦਈਏ।
ਅੱਛਾ, 85 ਦੀ ਦੇ ਦੋਗੇ।
ਹਾਂਜੀ,
ਤੇ ਬਾਕੀ ਚਲੋ ਕੋਈ ਫੋਨ ਕਰੂਗਾ।
ਜਮਾਂ ਜਾਇਜ਼ ਹੈ ਜੀ ਕੀਮਤ, ਕੱਟੀ ਦੇ ਹਿਸਾਬ ਨਾਲ ਕੱਟੀ ਤਾਂ ਬਹੁਤ ਚੰਗੀ ਹੈ।
ਤੇ ਠੀਕ ਹੈ।
ਹਾਂਜੀ, ਕਰ ਦਾਂਗੇ, ਕਰ ਦਾਂਗੇ ਜੀ।
ਤੇ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ? ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਜੀ ਬਸ, ਬਹੁਤ ਵਧੀਆ ਕੰਮ ਹੈ ਜੀ ਚੱਲਣ ਡਿਆ, ਨਜ਼ਾਰੇ ਵਧੀਆ।
ਬਾਕੀ ਇਹ ਆ ਵੀ ਚਲੋ ਸਾਰੀਆਂ ਸੂਈਆਂ ਵਾ, ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਚ ਚਾ ਕੇ ਖੜੋ।
ਹਾਂਜੀ, ਬੱਚੇ ਤਾਜ਼ੇ ਨਾੜੂ ਤੇ ਬੱਚੇ ਜੀ ਸਾਰੇ।
ਸਾਰੀਆਂ ਨਵੀਆਂ ਝੋਟੀਆਂ, ਦੋ ਦੰਦ ਚਾਰ ਦੰਦ ਝੋਟੀਆਂ ਆ।